ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬ ਦਾ ਮੌਸਮ ਅੱਜ ਦਾ ਪੂਰੀ ਫੁੱਲ ਧੁੰਦ ਹੈ। ਜਿੰਨਾ ਹੋ ਸਕੇ ਧੁੰਦਾਂ ਦੇ ਵਿੱਚ ਗੱਡੀ ਘੱਟ ਚੱਕੋ ਦੂਰ ਦੇ ਸਫ਼ਰ ਲਈ। ਤੇ ਸਾਰਿਆਂ ਨੂੰ ਪਤਾ ਹੀ ਹੈ, ਹੁਣ ਠੰਡਾਂ ਦੇ ਵਿੱਚ ਹਰੇਕ ਬੰਦਾ ਗੱਡੀ ਕੱਢਦਾ, ਟ੍ਰੈਫਿਕ ਬਹੁਤ ਜਾਮ ਹੋਈ ਪਈ, ਟ੍ਰੈਫਿਕ ਨਜਾਇਜ਼ ਹੀ ਹੋਈ ਪਈ ਆ। ਤੇ ਜਿਹੜੇ ਬੰਦੇ ਕਦੇ-ਕਦੇ ਗੱਡੀ ਕੱਢਦੇ ਨੇ ਤਾਂ ਇਹ ਵੀ ਉਹਨਾਂ ਉਹ ਚੀਜ਼ ਤੋਂ ਸਾਬਤ ਆ ਕਿ ਉਹਨਾਂ ਨੂੰ ਗੱਡੀ ਵੀ ਬਹੁਤ ਘੱਟ ਚਲਾਉਣੀ ਆ ਆਉਂਦੀ ਹੋਊ, ਕਿਉਂਕਿ ਟਾਈਮ ਬਾਅਦ ਗੱਡੀ ਚਲਾਉਂਦਾ ਬੰਦਾ ਤਾਂ ਤਜਰਬੇ ਦਾ ਫਰਕ ਤਾਂ ਪੈਂਦੀ ਹੈ। ਇੱਕ ਨੇ ਰੋਜ਼ ਗੱਡੀ ਚਲਾਉਣੀ ਹੈ, ਇੱਕ ਨੇ ਮਹੀਨੇ ਦੋ ਮਹੀਨੇ ਬਾਅਦ ਗੱਡੀ, ਮਹੀਨੇ ਬਾਅਦ ਗੱਡੀ ਕੱਢਣੀ ਹੈ, ਫਰਕ ਪੈਂਦਾ। ਸੋ ਜਿੰਨਾ ਹੋ ਸਕੇ ਵੀ ਦੂਰ ਦਾ ਸਫ਼ਰ, ਵੱਡੇ ਰੋਡਾਂ ਵਾਲਾ ਸਫ਼ਰ ਘਟਾਓ। ਲੋਕਲ ਤਾਂ ਚਲੋ ਧੁੰਦ ਦਾ ਨਹੀਂ ਪਤਾ ਲੱਗਦਾ। ਲੋਕਾਂ ਦੇ ਵਿੱਚ ਇੰਨੀ ਕੁ ਨਾ ਕਾਹਲੀਪਣ ਆਇਆ ਪਿਆ, ਇੰਨਾ ਕੁ ਲੋਕਾਂ ਦਾ ਦਿਮਾਗ ਪਤਾ ਨਹੀਂ ਕਿੱਥੇ ਜਾਣਾ ਭੱਜ ਕੇ, ਗੱਡੀ ਦੀ ਪੂਰੀ ਸਪੀਡ ਖਿੱਚ ਕੇ ਰੱਖਦੇ ਨੇ ਧੁੰਦਾਂ ਦੇ ਵਿੱਚ ਵੀ। ਸੰਗਰੂਰ ਤੋਂ ਮਹਿਲਾਂ ਨੂੰ ਜਾਂਦੇ ਹਾਂ ਜਦੋਂ, ਪਰਸੋਂ ਧੁੰਦ ਪਈ ਸੀਗੀ, ਘੱਟੋ ਘੱਟ ਨਾ ਨਾ ਕਰਦੇ ਵੀਹ ਗੱਡੀਆਂ ਦਾ ਐਕਸੀਡੈਂਟ ਹੋਇਆ ਸੀ, ਵੀਹ ਗੱਡੀਆਂ ਦਾ। ਤੇ ਜੇ ਤੁਸੀਂ ਠੀਕ ਚੱਲੋਗੇ ਤਾਂ ਸਾਹਮਣੇ ਵਾਲਾ ਠੋਕ ਦੂ, ਜੇ ਤੁਸੀਂ ਠੋਕੋਗੇ ਨੁਕਸਾਨ ਤੁਹਾਡਾ ਵੀ ਹੈ ਤੇ ਅਗਲੇ ਦਾ ਵੀ ਹੈ। ਥੋੜ੍ਹਾ ਜਿਹਾ ਹੌਲੀ ਚੱਲੋ, ਘੱਟ ਗੱਡੀ ਕੱਢੋ, ਠੰਡਾਂ ਦੇ ਵਿੱਚ ਆਪਦੇ ਕੰਮਕਾਰ ਘਟਾ ਦਿਓ ਬਾਹਰਲੇ, ਕੁਛ ਨਹੀਂ ਹੁੰਦਾ, ਕੋਈ ਬਾਹਲਾ ਫਰਕ ਨਹੀਂ ਪੈਂਦਾ। ਘੱਟੋ ਘੱਟ ਆਪਦਾ ਜਿਹੜਾ ਹੁਣ ਨਵੀਆਂ ਗੱਡੀਆਂ ਭੰਨੀਆਂ ਜਾਂਦੀਆਂ ਨੇ, ਜਿਨ੍ਹਾਂ ਦੇ ਬੀਮੇ ਨਹੀਂ ਹੈਗੇ, ਉਹਨਾਂ ਦਾ ਜਮੀ ਪੱਟੀ ਮੇਸ ਹੋ ਜਾਂਦੀ ਹੈ। ਪਿੱਛੇ ਜਿਹਾ ਹੁਣ ਸਾਡੀ ਕੱਲ੍ਹ ਕੱਲ੍ਹ ਸਾਡੀ ਗੱਡੀ ਪਿਕਅਪ ਬਲੈਰੋ ਰੋਡ 'ਤੇ ਖੜ੍ਹੀ ਸੀਗੀ, ਰੋਡ ਤੋਂ ਮਤਲਬ ਚਿੱਟੀ ਪੱਟੀ ਹੈ, ਚਿੱਟੀ ਪੱਟੀ ਤੋਂ ਥੱਲੇ ਆਪਦੀ ਫੈਕਟਰੀ ਦੇ ਸਾਹਮਣੇ ਕੱਚੇ 'ਚ, ਪਿੱਛੋਂ ਲਿਆ ਕੇ ਬੱਸ ਵਾਲੇ ਨੇ ਸਿੱਧਮ ਸਿੱਧਾ, ਨਾ ਕੋਈ ਧੁੰਦ ਨਾ ਹੋਰ, ਸਿੱਧਾ ਲਿਆ ਕੇ ਵਿੱਚ ਠੋਕਿਆ। ਹੁਣ ਉਹ ਸਰਕਾਰੀ ਮਹਿਕਮੇ ਦਾ ਇੰਨਾ ਬੁਰਾ ਹਾਲ ਹੈ, ਉਹ ਕੰਡਮ ਜਾਂ ਡਰਾਈਵਰ ਬਿਠਾ ਰੱਖਿਆ ਉਹ 'ਤੇ, ਅਤੇ ਪਿੱਛੇ ਇੰਨੀਆਂ ਜ਼ਿੰਦਗੀਆਂ ਬੈਠੀਆਂ ਨੇ, ਅਤੇ ਕਿੱਡਾ ਵੱਡਾ ਰਿਸਕ ਚੱਕੀ ਫਿਰਦੇ ਹੋ ਤੁਸੀਂ। ਸਰਕਾਰਾਂ ਦਾ ਪੱਟੀ ਮੇਸ ਹੋਈ ਪਿਆ, ਸਰਕਾਰਾਂ ਖਾਧੀਆਂ ਪਈਆਂ ਨੇ, ਖੋਖਲੀਆਂ ਹੋਈਆਂ ਪਈਆਂ ਨੇ, ਵੇਚ ਵੱਟ ਬੈਠੀਆਂ ਨੇ ਸਾਰਾ ਕੁਛ। ਇਹ ਸਰਕਾਰੀ ਬੱਸਾਂ ਪ੍ਰਾਈਵੇਟ ਮਹਿਕਮੇ ਨੂੰ ਫੜਾ ਰੱਖੀਆਂ ਨੇ, ਅਤੇ ਪ੍ਰਾਈਵੇਟ ਵਾਲੇ ਜਿੰਨਾ ਹੋ ਸਕੇ ਉਹਨਾਂ ਘੱਟ ਤੋਂ ਘਟੀਆ ਤੋਂ ਘਟੀਆ, ਸਸਤੇ ਤੋਂ ਸਸਤਾ ਡਰਾਈਵਰ ਭਾਲਦੇ ਨੇ। ਉਹਦੇ ਵਿੱਚ ਸਾਰੇ ਭੁੱਕੀ ਖਾਣੇ ਨੇ, ਕੋਈ ਦਾਰੂ ਪੀਣੇ ਨੇ। ਹੁਣ ਚਾਹੇ ਭੁੱਕੀ ਹੈ ਚਾਹੇ ਦਾਰੂ, ਨਸ਼ਾ ਤਾਂ ਨਸ਼ਾ ਹੀ ਹੈ। ਜੇ ਤੁਸੀਂ ਭੁੱਕੀ ਖਾਂਦੇ ਹੋ, ਬੇਸ਼ੱਕ ਤੁਹਾਨੂੰ ਬੇਸੁਰਤ ਨਹੀਂ ਹੁੰਦੇ, ਪਰ ਓਵਰ ਕੌਨਫੀਡੈਂਸ ਤਾਂ ਹੈਗੇ ਹੋ। ਓਵਰ ਕੌਨਫੀਡੈਂਸ ਹੋ ਤਾਂ ਸਾਹਮਣੇ ਵਾਲਾ ਤਾਂ ਨਹੀਂ ਕੌਨਫੀਡੈਂਸ ਦੇ ਵਿੱਚ ਹੈਗਾ, ਤੁਹਾਡੀ ਸਪੀਡ ਦੇਖ ਕੇ ਸਾਹਮਣੇ ਵਾਲਾ ਦਾ ਦਿਲ ਦਹਿਲ ਜੂਗਾ, ਅਤੇ ਉਹਨੇ ਤਾਂ ਕੋਈ ਹੜਾ ਹੜਬੜਾਹਟ ਦੇ ਵਿੱਚ ਉਹਨੇ ਕੋਈ ਉਰਾਂ ਪਰਾਂ ਮੋੜਤੀ, ਐਕਸੀਡੈਂਟ ਤੈਅ ਆ ਪੱਕਾ। ਠੀਕ ਆ।
ਦਾਰੂ ਵਾਲਾ ਤਾਂ ਵੈਸੇ ਹੀ ਕੁਛ ਨਾ ਕੁਛ ਚੰਦ ਚਾੜ੍ਹ ਕੇ ਮੁੜੂਗਾ, ਦਾਰੂ ਦਾ ਤਾਂ ਪੱਕੀ ਉਹ ਕਾਂਡ ਹੁੰਦੀ ਨੇ। ਸੋ ਇਹ ਚੀਜ਼ਾਂ ਨੇ, ਸਰਕਾਰਾਂ ਨੇ ਬੱਸਾਂ ਦੇ ਉੱਤੇ ਇਹੋ ਜਿਹੇ ਡਰਾਈਵਰ ਚਾੜ੍ਹ ਰੱਖੇ ਨੇ ਜਿਨ੍ਹਾਂ ਦਾ ਕੋਈ ਥਾਂ ਟਿਕਾਣਾ, ਕੋਈ ਅਤਾ ਪਤਾ ਨਹੀਂ, ਕਿਹੋ ਜਿਹੇ ਬੰਦੇ ਨੇ, ਕਿਹੋ ਜਿਹੇ ਨਹੀਂ, ਵਿੰਗੇ ਟੇਢੇ, ਲੂਲੇ ਲੰਗੜੇ ਸਾਰੇ ਡਰਾਈਵਰਾਂ ਕਰੇ ਪਏ ਨੇ। ਇਹ ਬਾਈ ਅਸੀਂ ਤਾਂ ਬੋਲਾਂਗੇ ਇਹ ਚੀਜ਼ ਤੇ, ਇਹ ਤਾਂ ਕਹਾਂਗੇ, ਚਾਹੇ ਅਗਲਾ ਕੋਈ ਗੁੱਸਾ ਕਰੇ, ਡਰਾਈਵਰ ਕੋਈ ਕਰੀ ਜਾਵੇ, ਸਾਡੀ ਗੱਡੀ ਭੰਨੀ ਗਈ ਤੇ ਨੁਕਸਾਨ ਕਿਹਤੋਂ ਮੰਗੀਏ? ਉਹਦਾ ਹੱਥ ਖੜ੍ਹੇ ਕਰਕੇ। ਹੁਣ ਡਰਾਈਵਰ ਵਿਚਾਰਾ ਕੀ, ਉਹਦਾ ਦਸ ਹਜ਼ਾਰ ਰੁਪਏ ਤਨਖਾਹ ਹੋਊ ਉਹਦੀ, ਬਾਰਾਂ ਹੋਊ, ਪੰਦਰਾਂ ਹੋਊ, ਉਦੋਂ ਕਿੰਨੇ ਕੁ ਪੈਸੇ ਲੈਤੇ ਜਾਣਗੇ ਨਵੀਆਂ ਗੱਡੀਆਂ ਦੇ? ਤੇ ਦੋਸ਼ ਤਾਂ ਸਾਰਾ ਬਾਈ ਸਰਕਾਰਾਂ ਨੂੰ ਹੀ ਦਿੱਤਾ ਜਾਊਗਾ। ਤੇ ਸਰਕਾਰਾਂ ਨੂੰ ਹੀ ਅਸੀਂ ਕਹਿੰਦੇ ਆ ਵੀ ਇਹੋ ਜਿਹੇ ਡਰਾਈਵਰ ਨਾ ਭਰਤੀ ਕਰਿਆ ਕਰੋ। ਤੇ ਬਾਕੀ ਲੋਕਾਂ ਨੂੰ ਇਹ ਅਸੀਂ ਬੇਨਤੀ ਕਰਦੇ ਹਾਂ ਕਿ ਜਿੰਨਾ ਹੋ ਸਕੇ ਵੀ ਧੁੰਦਾਂ ਦੇ ਵਿੱਚ, ਘੱਟੋ ਘੱਟ ਧੁੰਦਾਂ ਦੇ ਵਿੱਚ ਵੀ ਤੁਸੀਂ ਗੱਡੀਆਂ ਨਾ ਕੱਢੋ। ਬਹੁਤ ਰੋਡਾਂ ਦੇ ਉੱਤੇ ਐਕਸੀਡੈਂਟ ਹੋ ਰਹੇ ਨੇ। ਜਿੰਨਾ ਹੋ ਸਕੇ ਆਪਦੇ ਕੰਮ ਜਿਹੜੇ ਦੂਰ ਦੇ ਨੇ ਘਟਾਓ, ਤੇ ਜੇ ਜਾਣਾ ਹੀ ਆ ਫਿਰ ਵੀ ਜ਼ਿਆਦਾ ਮਜਬੂਰੀ ਆ ਤਾਂ ਕਿਰਾਏ ਵਾਲੀ ਗੱਡੀ ਲੈ ਜਾਓ, ਕਿਰਾਇਆ ਕਰਕੇ ਰੈਂਟ 'ਤੇ ਲੈ ਜਾਓ ਤੇ ਵਧੀਆ ਤੁਸੀਂ ਫਾਇਦੇ 'ਚ ਰਹੋਗੇ। ਘੱਟੋ ਘੱਟ ਜਿਹੜਾ ਡਰਾਈਵਰ ਹੋਊਗਾ ਉਹ ਡੇਲੀ ਦਾ ਡਰਾਈਵਰ ਹੋਊਗਾ, ਉਹਦੇ ਵਿੱਚ ਕੋਈ ਬੇਚੈਨੀ ਨਹੀਂ ਹੋਈ, ਉਹਦੇ ਵਿੱਚ ਕੋਈ ਕਾਹਲੀਪਣ ਨਹੀਂ ਹੋਣਾ। ਆਪਣੇ ਲੋਕਾਂ ਦੇ ਵਿੱਚ ਕਾਹਲੀਪਣ ਹੈ, ਜਦੋਂ ਸਟੀਅਰਿੰਗ 'ਤੇ ਬਹਿ ਜਾਂਦੇ ਨੇ, ਖਿੱਚ ਦਿੰਦੇ, ਰੇਸ ਮਾਰਦੇ ਨੇ ਵੀ ਚੱਲ ਹੁਣ ਪੰਜ ਮਿੰਟ ਦੇ ਵਿੱਚ ਹੀ ਬਸ ਸੰਗਰੂਰ ਤੋਂ ਲੁਧਿਆਣਾ ਠੋਕ ਦੇ। ਇਹਦਾ ਜਿਹੜਾ ਰਸਤਾ ਜਿੰਨੇ ਟਾਈਮ ਦਾ ਮੁੱਕਣਾ ਓਨੇ 'ਚ ਹੀ ਮੁੱਕਣਾ। ਟ੍ਰੈਫਿਕ ਦੇ ਹਿਸਾਬ ਨਾਲ ਚੱਲੋਗੇ ਵਧੀਆ ਰਹੋਗੇ, ਰੂਲ ਦੇ ਹਿਸਾਬ ਨਾਲ ਚੱਲੋਗੇ ਵਧੀਆ ਰਹੋਗੇ। ਜੇ ਤੁਸੀਂ ਕਾਹਲੀ ਕਰੋਗੇ, ਓਵਰਟੇਕ ਕਰੋਗੇ, ਜ਼ਿਆਦਾ ਓਵਰਟੇਕ ਕਰੋਗੇ ਸਪੀਡ ਨਾਲ, ਤਾਂ ਤੁਹਾਡੀ ਐਵਰੇਜ ਘਟਦੀ ਹੈ, ਨਾਲੇ ਤੁਸੀਂ ਕਿਸੇ ਦੇ ਲੱਤਾਂ ਤੋੜੋਗੇ, ਨਾਲੇ ਤੁਸੀਂ ਆਪਦਾ ਨੁਕਸਾਨ ਕਰੋਗੇ। ਇਹ ਚੀਜ਼ ਦਾ ਕੋਈ ਫਾਇਦਾ ਨਹੀਂਗਾ। ਸੋ ਅੰਦਰੋਂ ਕਾਹਲੀਪਣ ਨੂੰ ਖਤਮ ਕਰੋ, ਸ਼ਾਂਤੀ ਰੱਖੋ, ਸ਼ਾਂਤੀ ਸ਼ਾਂਤੀ ਦੇ ਵਿੱਚ ਆਪਣਾ ਭਲਾ ਹੈ। ਸੋ ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਵਾਸਤੇ। ਵੀਡੀਓ ਕਰ ਦਿਓ ਸ਼ੇਅਰ, ਤੇ ਥੋੜ੍ਹੀ ਜਿਹੀ ਗੱਲ ਸਾਰਿਆਂ ਵਾਸਤੇ ਹੈ ਇਹ, ਆਪਦੇ ਆਪਦੇ ਵਾਸਤੇ ਵੀ ਹੈ, ਬਾਕੀ ਸਾਰਿਆਂ ਵਾਸਤੇ ਵੀ ਹੈ, ਇਹਨੂੰ ਧਿਆਨ 'ਚ ਰੱਖੋ। ਧੰਨਵਾਦ।